ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਡੀਓ ਨੂੰ। ਹੁਣ ਦੇਖੋ ਤੁਸੀਂ ਅਗਲੀ ਵੀਡੀਓ। ਹਾਂ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਕਾਹਨਗੜ੍ਹ ਭੂਤਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਬੀਤੀ ਰਾਤ ਇੱਕ ਪਰਚੂਨ ਵਾਲੀ ਦੁਕਾਨ ਤੇ ਚੋਰੀ ਹੋਈ ਆ ਤੇ ਕੈਮਰੇ ਭੰਨੇ ਗਏ ਨੇ। ਕੀ ਕੀ ਗੱਲਬਾਤ ਇੱਥੇ ਹੋਈ ਆ, ਕਿਵੇਂ ਚੋਰੀ ਕੀਤੀ ਗਈ, ਦੋ ਵਾਰ ਇੱਥੇ ਧਰਮ ਸਥਾਨ ਤੇ ਵੀ ਚੋਰੀ ਹੋਈ ਆ। ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰ ਨਾਲ ਆਪਾਂ।
ਅੱਜ ਪਿੰਡ ਕਾਹਨਗੜ੍ਹ ਭੂਤਨਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਮਹੀਨੇ ਦੇ ਵਿੱਚ ਤਿੰਨ ਚੋਰੀਆਂ ਹੋਈਆਂ, ਦੋ ਧਰਮ ਸਥਾਨਾਂ ਤੋਂ ਤੇ ਇੱਕ ਜਿਹੜੀ ਰਾਤ ਦੀ ਘਟਨਾ, 2 ਤਰੀਕ ਮੰਨ ਲਓ, 12 ਵਜੇ ਤੋਂ ਬਾਅਦ ਜਿਹੜੀ ਜੁਲਾਈ ਆ, 2 ਜੁਲਾਈ 2025 ਦੀ। ਸੋ ਫੌਜੀ ਵੀਰ ਇੱਥੇ ਤੇਜੀ ਸਿੰਘ ਜਿਹਨੂੰ ਕਹਿੰਦੇ ਅਸੀਂ, ਇੱਥੇ ਵੀਰ ਇਹ ਆਪਦੀ ਰੋਜੀ ਰੋਟੀ ਕਮਾਉਂਦਾ ਤੇ ਤੁਹਾਨੂੰ ਪਤਾ ਵੀ ਪਿੰਡ 'ਚ ਕਿੰਨੀ ਕੁ ਆਮਦਨ ਹੁੰਦੀ ਆ, ਸਾਈਕਲਾਂ ਦੇ ਪੈਂਚਰ ਪੁੰਚਰ ਲਾਉਂਦਾ ਵੀਰ ਇਹ। ਪਰ ਰਾਤ ਇੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਵੀ ਜਿਹੜੀ ਬਹੁਤ ਜ਼ਿਆਦਾ ਸ਼ਰਮਨਾਕ ਆ। ਇਹਦੇ ਕੈਮਰੇ ਤੋੜੇ ਗਏ ਪਹਿਲਾਂ, ਦੋ ਕੈਮਰੇ ਲੱਗੇ ਤੇ ਇੱਕ ਕੈਮਰਾ ਇੱਥੇ ਆ, ਇੱਕ ਉੱਧਰ ਸੀ। ਸੋ ਇਹਦਾ ਗੱਲਬਾਤ ਕਰਦੇ ਆ, ਕਿੰਨਾ ਕੁ ਨੁਕਸਾਨ ਹੋਇਆ, ਕੀ ਗੱਲਬਾਤ ਹੋਈ ਆ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਕੀ ਕੀ ਸਮਾਨ ਚੋਰੀ ਹੋ ਗਿਆ?
ਸਮਾਨ ਬਹੁਤ ਜ਼ਿਆਦਾ, ਨਵੀਆਂ ਟਾਇਰ ਟੂਪਾਂ, ਹੋਰ ਸਮਾਨ ਸੀਗਾ ਕਰਿਆਨੇ ਦਾ, ਕਿਹੜਾ ਗਿਣਤੀ ਕਰੀ ਜਾਂਦੀ ਹੈ ਕਰਿਆਨੇ ਦੇ। ਕੈਸ਼ ਸੀਗਾ, ਇੱਕ ਟੱਚ ਮੋਬਾਈਲ ਸੀਗਾ।
ਅੱਛਾ, ਕੈਸ਼ ਕਿੰਨਾ ਕੁ ਸੀ?
ਕੈਸ਼ ਹੈਗਾ ਜੀ 35,000 ਰੁਪਏ।
ਅੱਛਾ।
ਹਾਂਜੀ।
ਇੱਕ ਟੱਚ ਮੋਬਾਈਲ ਆ?
ਇੱਕ ਟੱਚ ਮੋਬਾਈਲ ਹੈ ਜੀ।
ਹੋਰ ਕੋਈ ਕੈਮਰੇ ਕਿੰਨੇ ਦੇ ਲੱਗੇ ਹੋਏ?
ਕੈਮਰੇ ਦੋ ਤੇ ਜੀ।
ਦੋ ਕੈਮਰੇ ਸੀ?
ਹਾਂਜੀ, ਹਾਂਜੀ।
ਉਹ ਵੀ ਤੋੜਤੇ?
ਹਾਂ, ਤੋੜਤੇ।
ਕੋਈ ਵੀਡੀਓ ਵੂਡੀਓ ਹੈਗੀ ਉਹਦੀ?
ਵੀਡੀਓ ਹੈਗੀ ਜੀ।
ਅੱਛਾ, ਵਿੱਚ ਦਿਖਦਾ ਕੋਈ ਬੰਦਾ ਉਹਦੇ ਵਿੱਚ?
ਹਾਂ, ਐਨ ਕਲੀਅਰ ਹੋ ਰਿਹਾ ਜੀ ਵੀ ਬੰਦਿਆਂ ਨੇ ਕਿੰਨਿਆਂ ਨੇ ਵਾਰਦਾਤ ਕਰੀ ਹੈ ਜੀ।
ਤੇ ਬਾਈ ਨੇ ਸਾਡੇ ਨਾਲ, ਭਰਾ ਨੇ ਇਹਨਾਂ ਦੇ ਵੱਡੇ, ਇਹ ਬਿਜਲੀ ਦਾ ਕੰਮ ਕਰਦੇ ਨੇ। ਇਹਨਾਂ ਨੇ ਪਹਿਲਾਂ ਵੀ ਦੱਸਿਆ ਵੀ ਇੱਥੇ ਤਾਰਾਂ ਵੀ ਰੱਖੀਆਂ ਹੋਈਆਂ ਸਨ, ਉਹਨਾਂ ਬਾਰੇ ਵੀ ਆਪਾਂ ਪੁੱਛਦੇ ਹਾਂ, ਹੋਰ ਵੀ ਕੀ ਸਮਾਨ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਸਮਾਨ ਸੀ ਇੱਥੇ?
ਇੱਥੇ ਸਮਾਨ ਤਾਂ ਬਹੁਤ, ਟਾਇਰ ਟਿਊਬਾਂ ਹੋ ਗਈ ਜਿਵੇਂ ਜੀ। ਕਰਿਆਨੇ ਦੇ ਸਮਾਨ 'ਚ ਤਾਂ ਬਹੁਤ ਕੁਛ ਆ ਜਾਂਦਾ, ਜਿਵੇਂ ਬਿਜਲੀ ਤਾਰਾਂ ਨੂੰ ਮੈਂ ਰਖਾਤੀ ਸੀ ਲਿਆ ਕੇ ਵੀ ਚੱਲ ਵੀ ਮੈਂ ਲੈ ਜਾਇਆ ਕਰੂੰ, ਮੈਨੂੰ ਪੈਸੇ ਨਹੀਂ ਦਿੰਦੇ। ਬਾਕੀ ਇਹ ਨਕਦੀ ਕੈਸ਼ ਦੀ ਗੱਲ ਮੁੱਕਦੀ ਕਰੀ, ਬਹੁਤ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ ਜੀ।
ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ।
ਹਾਂ।
ਕੈਮਰਿਆਂ ਤੋਂ ਇਲਾਵਾ?
ਕੈਮਰੇ ਤੋਂ ਇਲਾਵਾ ਜੀ।
ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹਾਲਾਤ ਨੇ ਜਿਹੜੇ ਬੱਤਰ ਹੁੰਦੇ ਜਾਂਦੇ ਨੇ। ਪਿੰਡ ਦੇ ਵਿੱਚ ਦੁਕਾਨ ਹੈ ਇਹ, ਪਿੰਡ ਦੇ ਵਿੱਚ। ਜੇ ਕਿਤੇ ਬਾਹਰ ਹੋਵੇ ਦੁਕਾਨ ਫਿਰ ਤਾਂ ਮੰਨੀ ਗੱਲ, ਪਰ ਪਿੰਡ ਦੇ ਵਿੱਚ ਜਦੋਂ ਆਲੇ ਦੁਆਲੇ ਵਸੋਂ ਹੋਵੇ ਫਿਰ ਵੀ ਕੈਮਰੇ ਤੋੜ ਕੇ ਚੋਰੀ ਕੀਤੀ ਜਾਵੇ, ਬਹੁਤ ਜ਼ਿਆਦਾ ਇੱਕ ਸਵਾਲੀਆ ਚਿੰਨ੍ਹ ਲੱਗਦਾ ਇਸ ਚੀਜ਼ ਤੇ ਵੀ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜਿਹੜੇ ਇਸ ਤਰ੍ਹਾਂ ਦੀਆਂ ਘਟਨਾ ਹੋ ਰਹੀਆਂ ਨੇ। ਪਿੰਡ ਕਾਹਨਗੜ੍ਹ ਦੇ ਵਿੱਚ ਹੀ ਉਹ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਦੋ ਧਰਮ ਸਥਾਨਾਂ ਤੋਂ ਵੀ ਇਸ ਤਰ੍ਹਾਂ ਗੱਲੇ ਚੋਰੀ ਹੋਏ ਨੇ।
ਤੁਸੀਂ ਹੁਣ ਇਹ ਤਸਵੀਰਾਂ ਦੇਖੋ ਜਿੱਥੇ ਕੈਮਰੇ ਨੂੰ ਤੋੜਿਆ ਜਾ ਰਿਹਾ। ਦੋ ਬੰਦੇ ਇਹ ਕੈਮਰਾ ਤੋੜ ਰਹੇ ਨੇ। ਹੈਰਾਨੀ ਦੀ ਗੱਲ ਇਹ ਆ ਵੀ ਨੁਕਸਾਨ ਵੀ ਕਰ ਰਹੇ ਨੇ। ਦੇਖੋ ਕਿੰਨਾ ਭਾਰੀ ਬੰਦਾ ਇੱਕ ਕਮਜ਼ੋਰ ਬੰਦੇ ਦੇ ਦੇਖੋ ਕਿਵੇਂ ਚੜ੍ਹ ਗਿਆ। ਇਹਨਾਂ ਨੇ ਲੱਤ ਬਾਂਹ ਤੋੜਾਉਣੀ ਆ ਜੇ। ਦੇਖੋ ਕਮਾਲ ਹੈ ਵੀ ਤੁਸੀਂ ਇੰਨਾ ਬੜਾ ਨੁਕਸਾਨ ਕਰਨ ਲੱਗੇ ਹੋ ਤੇ ਆਪ ਵੀ ਸੱਟ ਫੇਟ ਖਾਏਂਗੇ, ਲੱਤ ਬਾਂਹ ਤੁੜਾਏਂਗੇ। ਤੁਸੀਂ ਚੰਗਾ ਕੰਮ ਕਰ ਲਓ ਕੋਈ। ਜੇ ਕੈਮਰੇ ਕੋਈ ਤਕਲੀਫ ਆ, ਤੁਸੀਂ ਕਹਿ ਕੇ ਉਹਨੂੰ ਪਰਾਂ ਕਰਾ ਦਿੰਦੇ। ਬਥੇਰੇ ਮੁੱਦੇ ਨੇ, ਪਰ ਇਹ ਨਹੀਂ ਹੋ ਸਕਦਾ। ਆ ਦੂਸਰਾ ਕੈਮਰਾ ਵੀ ਤੋੜਨ ਗਿਆ ਬੰਦਾ ਇਹ। ਸੋ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਧਰਮ ਸਥਾਨ ਤੇ ਬੇਅਦਬੀ ਹੋਈ ਆ। ਸਮਝ ਲਓ ਜਿਹੜੇ ਲੋਕਾਂ ਨੇ ਇੱਥੇ ਚੋਰੀ ਕੀਤੀ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਵੀ ਪਿੰਡ ਕਾਹਨਗੜ੍ਹ ਭੂਤਨਾਂ ਦੀਆਂ ਨੇ, ਜਿੱਥੇ ਇੱਕ ਮਿਸਤਰੀ ਭਾਈਚਾਰਾ ਸਾਰਾ ਇੱਥੇ ਨਮਸਕਾਰ ਕਰਦਾ। ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਬਹੁਤ ਮੰਨਤ ਆ। ਇੱਥੇ ਵੀ ਗੋਲਕ ਚੋਰੀ ਹੋਈ ਆ। ਸ਼ਰਮ ਆਉਣੀ ਚਾਹੀਦੀ ਆ ਉਹ ਲੋਕਾਂ ਨੂੰ ਜਿਹੜੇ ਧਰਮ ਸਥਾਨਾਂ ਤੇ ਆ ਕੇ ਚੋਰੀ ਕਰਦੇ ਆ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਵੀ ਪਿੰਡ ਕਾਹਨਗੜ੍ਹ ਭੂਤਨਾਂ ਦੀਆਂ ਨੇ, ਜਿੱਥੇ ਬਾਬਾ ਵਾਲਮੀਕ ਜੀ ਦਾ ਇੱਕ ਸੰਥਾਨ ਬਣਿਆ ਹੋਇਆ। ਇੱਥੇ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੰਗਤਾਂ ਨਮਸਕਾਰ ਕਰਦੀਆਂ ਨੇ। ਜੋ ਤੁਸੀਂ ਗੋਲਕ ਦੇਖ ਰਹੇ ਹੋ, ਇਸ ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀ ਸਾਰੀ ਚੋਰ ਚੋਰੀ ਕਰਕੇ ਲੈ ਗਿਆ। ਸ਼ਰਮ ਆਉਣੀ ਚਾਹੀਦੀ ਉਹ ਲੋਕਾਂ ਨੂੰ। ਪਰ ਇੱਥੇ ਸਾਬਕਾ ਸਰਪੰਚ ਨਛੱਤਰ ਸਿੰਘ ਜੀ ਨੇ ਸਦਰ ਸਮਾਣੇ ਦੇ ਵਿੱਚ ਦਰਖਾਸਤ ਵੀ ਦਿੱਤੀ ਆ, ਪਰ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਵੀ ਗੱਲਬਾਤ ਨਹੀਂ ਕੀਤੀ। ਸੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ ਜੀ।